ਪਿੰਡ ਘਣੀਏ ਵਾਲੇ ਖੜੇ ਆ, ਜ਼ਿਲ੍ਹਾ ਜੀ ਫਰੀਦਕੋਟ ਆ। ਤੁਹਾਡੇ ਵਾਸਤੇ ਤਿੰਨ ਟਰੈਕਟਰ ਲੈ ਕੇ ਆਏ ਆ, ਦੋ sonalika 750 ਤੇ ਇੱਕ ਮਹਿੰਦਰਾ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਠੀਕ ਠਾਕ ਜੀ, ਹੋਰ ਸੁਣਾਓ ਜੀ।
ਠੀਕ ਠੀਕ ਠਾਕ, ਵਧੀਆ ਜੀ। ਸਾਰਿਆਂ ਤੋਂ ਪਹਿਲਾਂ ਤਾਂ ਬਾਈ ਇਹ ਜਿਹੜਾ sonalika DI 750, ਇਹ ਮਾਡਲ ਕਿਹੜਾ?
ਇਹ ਮਾਡਲ ਹੈਗਾ 16।
2016 ਮਾਡਲ।
HDM tractor, ਹਾਂਜੀ।
ਠੀਕ ਹੈ ਜੀ, 16 ਮਾਡਲ ਆ, HDM tractor ਆ, ਨੰਬਰ ਪੰਜਾਬ ਆ।
ਨੰਬਰ ਪੰਜਾਬ ਹੈ।
ਠੀਕ ਹੈ ਜੀ, ਪੰਜਾਬ ਦਾ ਟਰੈਕਟਰ ਦਾ ਨੰਬਰ ਆ। ਗੱਲ ਕਰੀਏ ਮੂਹਰਲੇ ਟਾਇਰਾਂ ਦੀ, ਸੀਏਟ ਕੰਪਨੀ ਦੇ ਕਿੰਨੇ ਪਰਸੈਂਟ ਆ ਜੀ?
75 ਕੁ ਪੈਸੇ ਸਾਰੇ ਟਾਇਰ ਸੀਏਟ ਦੇ।
ਚਾਰੇ ਕੰਪਨੀ ਦੇ ਟਾਇਰ ਆ ਨਾ?
ਹਾਂਜੀ।
ਸੀਏਟ ਕੰਪਨੀ ਦੇ ਟਾਇਰ ਆ, 75% ਆ ਚਾਰੇ। ਗੱਲ ਕਰੀਏ ਬਈ ਆ ਰੰਗ ਪੇਂਟ ਦੀ, ਰੀਜਨਲ ਆ?
ਸਾਰਾ ਟਰੈਕਟਰ ਰੀਜਨਲ, ਇੱਕ ਤੇ ਕਲਮ ਨਹੀਂ ਲੱਗੀ।
ਠੀਕ ਆ।
ਹਾਂਜੀ, ਇੰਜਣ ਗੇਅਰ ਦਾ ਵਾਹ ਕੇ ਟਰੈਕਟਰ ਲੈ ਜਾਣ।
ਸਾਰਾ ਰੀਜਨਲ ਆ, ਕਿਤੋਂ ਕਲਮ ਨਹੀਂ ਲੱਗੀ, ਇੰਜਣ ਗੇਅਰ ਦਾ ਵਾਹ ਕੇ ਚਲਾ ਕੇ ਲਿਆ ਸਕਦੇ ਹੋ ਵੀ ਫੁੱਲ ਗਾਰੰਟੀ ਆ।
ਹਾਂ, ਫੁੱਲ ਗਾਰੰਟੀ।
ਠੀਕ ਹੈ ਜੀ, ਫੁੱਲ ਗਾਰੰਟੀ ਆ, ਪੰਜਾਬ ਨੰਬਰ ਆ। ਸਮਾਨ ਪੂਰਾ ਬਈ ਇਹਦੇ ਨਾਲ?
ਸਮਾਨ ਪੂਰਾ, ਡੰਡਾ, ਫੱਟੀ, ਛਤਰੀ, ਟਰੈਕਟਰ ਤੁਹਾਨੂੰ ਲੱਗਾ ਦਿਖੀ ਜਾਂਦਾ।
ਹਾਂ, ਡੰਡਾ, ਫੱਟੀ, ਛਤਰੀ ਆ, ਜਿਵੇਂ ਛਤਰੀ ਨਵੀਂ ਲੱਗੀ, ਸਪੀਕਰ ਸਾਰਾ ਆਈਂ ਦਿਓਗੇ ਨਾ?
ਹਾਂਜੀ ਹਾਂਜੀ।
ਠੀਕ ਆ ਜੀ, ਸਾਰਾ ਟਰੈਕਟਰ ਆਈਂ ਮਿਲੂਗਾ। ਸਾਈਡ ਗੇਅਰ ਆ, ਇੰਜਣ ਗੇਅਰ ਦਾ ਫੁੱਲ ਚੰਗਾ, ਵਾਹ ਕੇ ਚਲਾ ਕੇ ਫੇਰ ਸੌਦਾ ਕਰ ਸਕਦੇ ਹੋ। ਬਈ ਇਹਦੀ ਡਿਮਾਂਡ ਕੀ ਆ?
ਡਿਮਾਂਡ ਆਪਾਂ 4,40,000 ਮੰਗਦੇ।
4,40,000 16 ਮਾਡਲ ਦੀ।
ਹਾਂਜੀ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ?
ਉਹਦਾ ਫੁੱਲ ਮਾਣ ਤਾਨ ਕਰਦੇ ਹਾਂ, 4,20,000 ਰੁਪਏ ਦੇ ਦਾਂਗੇ।
20,000 ਦਾ ਮਾਣ ਤਾਨ ਕਰ ਦਿਓਗੇ?
ਹਾਂਜੀ ਹਾਂਜੀ।
ਠੀਕ ਆ, 20,000 ਦਾ ਮਾਣ ਤਾਨ ਹੋ ਜਾਊਗਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਤੇ ਟਰੈਕਟਰ ਪੂਰਾ ਚੰਗਾ?
ਪੂਰਾ ਚੰਗਾ ਹੀ, ਟਰੈਕਟਰ ਵਾਹ ਕੇ ਤਸੱਲੀ ਕਰਕੇ ਲੈ ਕੇ ਜਾਣਾ।
ਠੀਕ ਆ ਬਾਈ। ਤੇ ਜਿਹੜਾ ਇੱਧਰ 750 sonalika, ਇਹ ਮਾਡਲ ਕਿਹੜਾ?
ਇਹ ਹੈਗਾ 2011 ਮਾਡਲ।
ਇਹ ਹੈਗਾ 2011 ਮਾਡਲ, ਨੰਬਰ ਪੰਜਾਬ ਆ।
ਇਹ ਵੀ ਪੰਜਾਬ ਦਾ ਨੰਬਰ ਹੈ ਜੀ।
ਠੀਕ ਆ।
ਸਰਕਾਰੀ ਪਲੇਟਾਂ ਲੱਗੀਆਂ ਭਾਈ।
ਠੀਕ ਆ ਬਾਈ, PB08 number ਆ।
ਹਾਂਜੀ।
ਤੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਦੇ ਮਗਰਲੇ ਹੈਗੇ 85 ਪੈਸੇ, ਮੂਹਰਲੇ ਹੈਗੇ 60 65 ਪੈਸੇ।
ਠੀਕ ਆ ਬਾਈ, ਇਹ ਵੀ 750 ਹੀ ਆ।
ਹਾਂਜੀ, 750।
ਸਾਈਡ ਗੇਅਰ ਆ ਤੇ ਪੰਜਾਬ ਨੰਬਰ ਆ। ਇੰਜਨ ਗੇਅਰ ਦਾ ਕਿਵੇਂ ਆ?
ਇੰਜਣ ਗੇਅਰ ਦਾ ਵੀ ਓਕੇ ਜਮਾਂ।
ਇਹ ਵੀ ਵਾਹ ਕੇ ਲਿਆਣਾ?
ਹਾਂਜੀ, ਵਾਹ ਕੇ ਤਸੱਲੀ ਕਰਕੇ ਲੈ ਕੇ ਜਾਣਾ ਜੀ।
ਠੀਕ ਹੈ ਜੀ, ਵਾਹ ਕੇ ਚਲਾ ਕੇ ਟਰੈਕਟਰ ਲਿਆ ਸਕਦੇ ਹੋ। PB08BV 9995 number ਆ।
ਹਾਂਜੀ।
ਤੇ ਸਮਾਨ ਇਹਦੇ ਨਾਲ ਵੀ ਪੂਰਾ?
ਹਾਂ, ਡੰਡਾ, ਫੱਟੀ, ਛਤਰੀ ਸਾਰਾ ਕੁਝ ਨਾਲ ਹੈ ਜੀ।
ਠੀਕ ਆ ਜੀ, ਸਾਰਾ ਸਮਾਨ ਇਸ ਟਰੈਕਟਰ ਦੇ ਵੀ ਨਾਲ ਆ। ਇੰਜਨ ਗੇਅਰ ਦਾ ਪੂਰਾ ਚੰਗਾ, ਕੰਪਨੀ ਰਿਕਾਰਡ ਨਾਲ ਹੀ ਚੱਲਿਆ ਜਿੰਨਾ ਕੁ ਚੱਲਿਆ?
ਹਾਂਜੀ, ਕੰਪਨੀ ਕੋਲੋਂ ਚੱਲੇ।
ਠੀਕ ਹੈ ਜੀ, ਹੁਣ ਆਪਾਂ ਗੱਲ ਕਰੀਏ ਇਹਦੀ ਡਿਮਾਂਡ ਕਿੰਨੀ ਆ?
ਇਹਦੀ ਡਿਮਾਂਡ ਹੈ ਕਿ 3,65,000 ਜੀ।
3,65,000 ਡਿਮਾਂਡ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਬਾਈ?
ਉਹਨਾਂ ਦਾ 3,45,000 ਰੁਪਏ ਦੇ ਦਾਂਗੇ।
ਠੀਕ ਆ, 20,000 ਦਾ ਹੀ ਇਹ ਚ ਮਾਨਤਾਨ ਕਰ ਦੋਗੇ।
ਇਹ 20,000 ਦੇ ਮਾਨ ਕਰ ਦਾਂਗੇ।
ਇੱਧਰ ਆ ਗਿਆ ਛੋਟੇ ਜਿਹੇ ਮੁੱਲ ਵਾਲਾ 265, ਇਹ ਮਾਡਲ ਕਿਹੜਾ?
ਇਹ ਕਿ 1993 ਮਾਡਲ ਹੈ ਜੀ।
1993 ਮਾਡਲ ਆ, PB04 Faridkot ਦਾ ਨੰਬਰ ਆ ਹਨਾ।
ਹਾਂਜੀ।
ਟਾਇਰਾਂ ਦੀ ਇਹਦਿਆਂ ਦੀ ਗੱਲ ਕਰੀਏ?
ਟਾਇਰ ਮਗਰਲੇ 50 ਕੁ ਪੈਸੇ, ਮੂਹਰੇ 60 ਕੁ ਪੈਸੇ।
ਠੀਕ ਹੈ ਜੀ, ਵੀ ਹਜੇ ਕੰਮ ਦਿੰਦੇ ਆ।
ਹਾਂ, ਕੰਮ ਦਿੰਦੇ, ਬਾਕੀ ਸਾਰਾ ਟਰੈਕਟਰ ਰੀਜਨਲ ਹੈ, ਕਿਤੇ ਕਲਮ ਨਹੀਂ ਲੱਗੀ।
ਆ ਰੀਜਨਲ ਟਰੈਕਟਰ ਆ, ਓਰੀਜਨਲ, ਆਪਣੀ ਫੁੱਲ ਗਾਰੰਟੀ ਆ।
ਹਾਂਜੀ, ਫੁੱਲ ਗਾਰੰਟੀ, ਕੋਈ ਕਹੇ ਕਲਮ ਲੱਗੀ ਟਰੈਕਟਰ ਫ੍ਰੀ ਦੇ ਦਾਂਗੇ।
ਠੀਕ ਆ, ਵੀ ਇੰਨੀ ਤੁਸੀਂ ਗਾਰੰਟੀ ਦਿੰਦੇ ਵੀ ਜੇ ਕੋਈ ਕਹਿੰਦਾ ਵੀ ਕਲਮ ਲੱਗੀ ਟਰੈਕਟਰ ਫ੍ਰੀ ਮਿਲ ਜੂਗਾ।
ਹਾਂਜੀ, ਗਾਰੰਟੀ ਫ੍ਰੀ ਦੇ ਦਾਂਗੇ। ਹਾਂਜੀ ਹਾਂਜੀ।
ਠੀਕ ਆ, ਵੇਖਿਓ ਬਾਈ ਮੁੱਕਰ ਨਾ ਜਾਇਓ ਕਿਤੇ।
ਨਾ ਜੀ ਨਾ, ਇਹ ਵਾਹ ਕੇ ਤਸੱਲੀ ਕਰਕੇ ਲੈ ਕੇ ਜਾਣ।
ਹੈਂ, ਠੀਕ ਆ, ਵਾਹ ਕੇ ਇੰਜਨ ਦਾ ਕੰਮ ਹੋਇਆ ਵਿਆ ਵੀ ਜਾ ਕੇ ਜੋੜਨਾ ਹੀ ਆ।
ਇੰਜਨ ਦਾ ਕੰਮ ਨਵਾਂ ਹੋਇਆ ਵਾ ਇਹਦਾ। ਹਾਂਜੀ ਹਾਂਜੀ।
ਠੀਕ ਆ, ਸਮਾਨ ਪੂਰਾ ਮਿਲੂਗਾ ਇਹਦੇ ਨਾਲ ਵੀ?
ਹਾਂ, ਸਮਾਨ ਆ, ਡੰਡਾ ਫੱਟੀ ਛਤਰੀ ਇਹਦੇ ਨਾਲ ਜੀ।
ਠੀਕ ਹੈ ਜੀ, ਸਮਾਨ ਇਸ ਟਰੈਕਟਰ ਨਾਲ ਵੀ ਪੂਰਾ ਮਿਲੂਗਾ ਜੀ, ਡੰਡਾ ਫੱਟੀ ਛਤਰੀ, ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਤੇ ਹੁਣ ਆਪਾਂ ਇਹਦੀ ਡਿਮਾਂਡ ਕੀ ਹੈ ਜੀ?
ਇਹਦੇ 1,40,000 ਮੁੱਲ ਕਰਦੇ ਹਾਂ ਆਪਾਂ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਜੀ?
ਉਹਨੂੰ 1.25 ਲੱਖ ਦਾ ਰੇਟ ਦੇ ਦਾਂਗੇ।
ਠੀਕ ਹੈ ਜੀ, ਇਹ ਤਿੰਨੇ ਟਰੈਕਟਰ ਤੁਸੀਂ ਵੀ ਦੱਸ ਦਿਓ ਕਿਹੜੇ ਪਿੰਡ ਵਿਕਾਊ ਆ ਜੀ।
ਇਹ ਪਿੰਡ ਘਣੀ ਵਾਲਾ ਜੀ, ਜ਼ਿਲ੍ਹਾ ਫਰੀਦਕੋਟ ਆਪਣਾ।
ਨੰਬਰ ਬੋਲਿਓ।
99140 69911।
ਠੀਕ ਹੈ ਜੀ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਗਿਆ ਮਾਣ ਤਾਣ ਫੁੱਲ ਕਰਨਾ।
ਮੈਂ ਫੁੱਲ ਮਾਨਤਾਨ ਕਰਾਂਗੇ ਥੋੜਾ ਜੀ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।